ਗੱਲ ਕਰਦੇ ਹਾਂ ਆਪਾਂ ਅੱਜ ਚਿੱਟੇ ਦੇ ਰਾਜੇ ਦੀ। ਚਿੱਟੇ ਦਾ ਰਾਜਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਇੱਕ ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿ ਪੰਜਾਬ ਦੇ ਵਿੱਚ ਚਿੱਟਾ ਦਾ ਜਿਹੜਾ ਸਭ ਤੋਂ ਵੱਧ, ਜਦੋਂ ਕਿ ਪੰਜਾਬ ਦਾ ਬੱਚਾ ਬੱਚਾ ਇਹ ਕਹਿਣ ਲੱਗਿਆ ਸੀ ਕਿ ਪੰਜਾਬ ਦੇ ਵਿੱਚ ਚਿੱਟਾ ਮਜੀਠੀਏ ਨੇ ਲਿਆਂਦਾ। ਇਹ ਗੱਲ ਜਿਹੜੀ ਭੋਲਾ ਬਹੁਤ ਕਰੋੜੀ ਡਰੱਗ ਦੇ ਮਾਮਲੇ ਦੇ ਵਿੱਚ ਹੁਣ ਬੇਸ਼ੱਕ ਉਹਨੂੰ ਪੈਰੋਲ ਮਿਲੀ ਹੋਈ ਆ, ਉਹਨੇ ਇਹ ਗੱਲ ਖੁਦ ਜਿਹੜੀ ਸਵੀਕਾਰ ਕੀਤੀ। ਅਤੇ ਤੁਹਾਨੂੰ ਦੱਸ ਦਿੰਦੇ ਆ ਕਿ ਬਿਕਰਮਜੀਤ ਮਜੀਠੀਆ ਜਿਹੜਾ ਕਿ ਕੱਲ ਸੀਬੀਆਈ ਨੇ ਜਿਹੜਾ ਫੜਿਆ ਹੈਗਾ ਤੇ ਉਹਦੇ ਵਿੱਚ ਜਿਹੜਾ ਵੱਡੇ ਖੁਲਾਸੇ ਹੋਏ ਨੇ ਆਮਦਨ ਨੂੰ ਲੈ ਕੇ, 5 ਕਰੋੜ 40 ਲੱਖ ਦੀ ਆਮਦਨ ਵੱਧ, 29 30 ਮੋਬਾਈਲ, 4 ਲੈਪਟਾਪ ਤੇ ਪਤਾ ਨਹੀਂ ਹੋਰ ਕੀ ਕੁਛ। ਤੇ ਅੱਜ ਮੋਹਾਲੀ ਦੀ ਅਦਾਲਤ ਨੇ ਜਿਹੜਾ ਮਜੀਠੀਏ ਦਾ 7 ਦਿਨਾਂ ਦਾ ਜਿਹੜਾ ਰਿਮਾਂਡ ਦੇ ਦਿੱਤਾ। ਹੁਣ ਇੱਥੇ ਇਹ ਬਸ ਨਹੀਂ ਕਿ ਇਕੱਲੀ ਸੀਬੀਆਈ ਜਾਂਚ ਹੋਊਗੀ, ਇੱਥੇ ED ਵੀ ਆ ਸਕਦੀ ਆ, ED ਵੀ ਰੇਡਾਂ ਲਾਊਗੀ ਤੇ ਜਾਣੀ ਕਿ ਹੁਣ ਸਾਰਾ ਕੁਝ ਖੰਗਾਲਿਆ ਜਾਊਗਾ। ਲੱਗਦਾ ਕਿ ਭਗਵੰਤ ਮਾਨ ਹੁਣ ਇਸ ਪਾਸੇ ਚੱਲ ਪਿਆ ਕਿ ਮਜੀਠੀਏ ਉੱਤੇ ਕਾਰਵਾਈ ਅਸੀਂ ਕਰਕੇ ਵਿਖਾਉਣੀ ਆ, ਕਿਉਂਕਿ ਲੋਕਾਂ ਦਾ ਵੀ ਇੱਕ ਇਹ ਆਸ ਸੀ, ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਹਨੇ ਲੋਕਾਂ ਦੇ ਨਾਲ ਇਹ ਵੀ ਵਾਅਦੇ ਕੀਤੇ ਸੀ ਕਿ ਜੇਕਰ ਸਾਡੀ ਸਰਕਾਰ ਬਣੀ ਆ ਤਾਂ ਅਸੀਂ ਮਜੀਠੀਏ ਨੂੰ, ਸੁਖਬੀਰ ਬਾਦਲ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਸੁੱਟਾਂਗੇ, ਉਹਨਾਂ ਤੇ ਕੇਸ ਚਲਾਵਾਂਗੇ। ਹੁਣ ਕਿਹਾ ਇਹ ਜਾ ਰਿਹਾ ਕਿ ਮਾਮਲਾ ਜਿਹੜਾ ਚਾਹੇ ਜਾਇਦਾਦ ਤੋਂ ਜਿਹੜਾ ਉਹ ਵੱਧ ਦਾ ਮਾਮਲਾ ਹੈਗਾ, ਦੂਸਰੇ ਪਾਸੇ ਜਿਹੜਾ ਕਿ ਮਾਮਲਾ ਜਿਹੜਾ 5 ਕਰੋੜ 40 ਲੱਖ ਤੇ ਆਇਆ ਕਿੱਥੋਂ ਆ, ਇਹ ਵੀ ਆਪਾਂ ਨੂੰ ਜਿਹੜਾ ਸੋਚਣਾ ਬਣਦਾ ਗਾ ਜ਼ਰੂਰ ਆ। ਤੇ ਦੂਸਰੇ ਪਾਸੇ ਜਿਹੜਾ ਚੀਂ ਚੀਂ ਕਰਦਾ ਹੁੰਦਾ ਸੀ ਆਹੀ ਮਜੀਠੀਆ, ਅੱਜ ਉਹਦੇ ਅਕਾਲੀਆਂ ਦੀਆਂ ਚੀਕਾਂ ਪੈ ਰਹੀਆਂ ਨੇ, ਚੀਂ ਚੀਂ ਕਰ ਰਹੇ ਆ। ਅੱਜ ਉਹਨਾਂ ਨੇ ਕਈ ਥਾਈਂ ਧਰਨੇ ਦਿੱਤੇ ਤਾਂ ਪੁਲਿਸ ਨੇ ਬੱਸਾਂ ਮੰਗਾ ਕੇ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ, ਕਹਿੰਦੇ ਵੀ ਇਹ ਗੱਲ ਨਹੀਂ ਚੱਲਣੀ ਹੁਣ। ਉਹੀ ਗੱਲ ਆ ਨਾ, ਜਦੋਂ ਦੂਜੇ ਦੂਜੇ ਅੰਦਰ ਜਾਂਦੇ ਆ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਜਾਂਦਾ ਗਾ, ਉਦੋਂ ਤਾਂ ਇਹ ਜੀਜਾ ਸਾਲਾ ਬੜੇ ਖੁਸ਼ ਨਜ਼ਰ ਆਏ। ਹਰਸਿਮਰਤ ਵੀ ਕਹਿੰਦੀ ਸੀ ਕਿ ਇਹਨੂੰ ਜਲਦੀ ਫੜੋ ਜੀ, ਇਹਨੇ ਐ ਕਰ ਦਿੱਤਾ, ਇਹਨੇ ਵਾਹ ਕਰ ਦਿੱਤਾ। ਤੇ ਕੱਲ ਹਰਸਿਮਰਤ ਦਾ ਮੈਂ ਬਿਆਨ ਦੇਖਿਆ, ਕਹਿੰਦੀ ਅਸੀਂ ਦਬਣ ਵਾਲੇ ਨਹੀਂ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ। ਭਗਵੰਤ ਮਾਨ ਨੂੰ ਇਹ ਚੈਲੰਜ ਕੀਤਾ ਬੀਬਾ ਹਰਸਿਮਰਤ ਕੌਰ ਨੇ ਕਿ 2027 ਦੇ ਵਿੱਚ ਤੂੰ ਆਪਣਾ ਪੰਜਾਬ ਛੱਡ ਕੇ ਵਿਦੇਸ਼ ਭੱਜੇਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਾਹਦੇ ਵਾਸਤੇ ਇਹ ਗੱਲਾਂ ਕਰ ਰਹੇ ਆ। ਇਹਨਾਂ ਨੂੰ ਐਂ ਲੱਗਦਾ ਕਿ ਸਾਡੀ ਸਰਕਾਰ ਬਣੂ 2027 ਦੇ ਵਿੱਚ ਆ। ਤੁਸੀਂ ਲੁਧਿਆਣੇ ਜਿਹੜੀ ਆਪਦੀ ਜ਼ਮਾਨਤ ਤਾਂ ਬਚਾ ਨਹੀਂ ਸਕੇ ਸੀਟ ਤੋਂ। ਸਰਕਾਰਾਂ ਤੁਸੀਂ ਭੁੱਲ ਜਾਵੋ, ਮਿਨਿਸਟਰੀਆਂ ਭੁੱਲ ਜਾਵੋ। ਠੀਕ ਆ ਕਿ ਤੁਹਾਡੇ ਕੋਲ ਇੱਕ ਅੱਧਾ ਅਹੁਦਾ ਮਿਲ ਸਕਦਾਗਾ। ਮੈਨੂੰ ਲੱਗਦਾ ਕਿ ਜਿਹੜਾ ਲੋਕਾਂ ਦਾ ਫਤਵਾ ਵਾ ਉਹ ਇਸ ਬਰਕਰਾਰ ਰਹੇਗਾ, ਕਿਉਂਕਿ ਤੁਸੀਂ ਲੋਕਾਂ ਦੇ ਨਾਲ ਬਹੁਤ ਧੱਕਾ ਕੀਤਾ। ਆਪਾਂ ਕਹਿ ਦਈਏ ਕਿ ਬੇਮਿਸਾਲ ਜਿਹੜਾ ਤੁਸੀਂ ਧੱਕਾ ਕੀਤਾ ਤੇ ਤੁਹਾਡੀ ਸਰਕਾਰ ਹੁੰਦਿਆਂ ਸੁਮੇਧ ਸੈਣੀ ਵਰਗੇ, ਉਮਰਾ ਨੰਗਲ ਵਰਗਿਆਂ ਨੇ ਕੀ ਕੀ ਕਾਰੇ ਕੀਤੇ ਆ, ਉਹ ਤੁਸੀਂ ਭੁੱਲ ਗਏ। ਬਹਿਬਲ ਕਲਾਂ ਬਰਗਾੜੀ ਤਾਂ ਬਾਅਦ ਦੇ ਵਿੱਚ ਵਾਪਰਦਾ, ਉਸ ਤੋਂ ਪਹਿਲਾਂ ਆਪਾਂ 1978 ਦਾ ਸਾਕਾ ਲੈ ਲਈਏ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਪੰਜ ਵਾਰੀ ਸਰਕਾਰ ਬਣੀ ਆ, ਪੰਜ ਵਾਰੀ ਮੁੱਖ ਮੰਤਰੀ ਰਿਹਾ ਪ੍ਰਕਾਸ਼ ਸਿੰਘ ਬਾਦਲ ਆ, ਤੇ ਤੁਸੀਂ ਸਿੱਖਾਂ ਨੂੰ ਉਹ ਤਸੀਹੇ ਦੇ ਕੇ ਜਿਹੜਾ ਸ਼ਹੀਦ ਕਰਵਾਇਆਗਾ। ਤੁਸੀਂ ਪੰਜਾਬ ਨੂੰ ਇੱਕ ਨਰਕ ਬਣਾਇਆਗਾ। ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਤੁਸੀਂ ਇੱਕ ਖੂਨ ਦੀ ਹੋਲੀ ਖੇਡੀ ਉਹਨਾਂ ਦੀ, ਜਿਹੜਾ ਕਿ ਧੜਾ ਧੜ ਨੌਜਵਾਨ, ਬੇਸ਼ੱਕ ਅੱਜ ਕੁਝ ਥੋੜ੍ਹੀ ਮੋਟੀ ਠੱਲ੍ਹ ਪਈ ਆ, ਬੇਸ਼ੱਕ ਇਹ ਸਿਲਸਿਲਾ ਕਰੀਬ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ, ਪਰ ਇਹਦਾ ਜਿਹੜਾ ਦਾਤਾ ਮੰਨਿਆ ਜਾਂਦਾ ਉਹ ਮਜੀਠੀਏ ਨੂੰ ਮੰਨਿਆ ਜਾਂਦਾ। ਇਹ ਲੋਕਾਂ ਦੀ ਆਵਾਜ਼ ਆ, ਲੋਕ ਕਹਿ ਰਹੇ ਨੇ। ਲੋਕ ਅੱਜ ਵੀ ਇਹ ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ, ਲੋਕ ਅੱਜ ਇਹ ਵੀ ਜਿਹੜਾ ਭੰਡਦੇ ਨੇ ਕਿ ਮਜੀਠੀਏ ਤੋਂ ਬਿਨਾਂ ਇੱਥੇ ਚਿੱਟਾ ਨਹੀਂ ਆਉਣਾ ਸੀ। ਮਜੀਠੀਆ ਜਿਹੜਾ ਇਹ ਕੋਈ ਸਾਰਾ ਕੁਝ ਲੈ ਕੇ ਆਇਆ ਕਿ ਸਾਡੀ ਸਰਕਾਰ ਰਹੇ ਤੇ ਹੋਰ ਕੋਈ ਸਰਕਾਰ ਨਾ ਆਵੇ ਤੇ ਜਿਹੜਾ ਨੌਜਵਾਨਾਂ ਨੂੰ ਅਸੀਂ ਇੱਧਰ ਲਾ ਦਈਏ। ਇੱਕ ਪਾਸੇ ਤਾਂ ਜਿਹੜੇ ਮੋਟੇ ਰੁਪਈਏ ਆ ਉਹ ਕਮਾਏ ਜਾਣ, ਦੂਸਰਾ ਜਿਹੜਾ ਕਿ ਆਪਣੀ ਜਿਹੜੀ ਬੱਲੇ ਬੱਲੇ ਆ ਕਿ ਸਰਕਾਰ ਦੇ ਥੱਲੇ ਸਾਡੇ ਲੱਗ ਕੇ ਲੋਕ ਚੱਲਣ ਤੇ ਸਾਥੋਂ ਭੀਖ ਦੀ ਤਰ੍ਹਾਂ ਮੰਗਣ। ਇਸ ਕਰਕੇ ਅੱਜ ਮਜੀਠੀਏ ਦਾ ਜਿਹੜਾ ਮੋਹਾਲੀ ਕੋਰਟ ਨੇ 7 ਦਿਨਾਂ ਦਾ ਰਿਮਾਂਡ ਦੇ ਦਿੱਤਾ। 7 ਦਿਨਾਂ ਦੇ ਰਿਮਾਂਡ ਦੇ ਵਿੱਚੋਂ ਵੇਖਦੇ ਆ ਹੁਣ ਤੋਤੇ ਵਾਂਗੂ ਬੋਲਦਾ ਕਿ ਨਹੀਂ ਬੋਲਦਾ। ਦੂਸਰੇ ਨੂੰ ਚੀਂ ਚੀਂ ਕਰਨ ਵਾਲਾ, ਦੂਸਰਿਆਂ ਨੂੰ ਭੰਡਣ ਵਾਲਾ, ਦੂਸਰਿਆਂ ਤੇ ਸਵਾਲ ਚੁੱਕਣ ਵਾਲਾ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਉਹਦੇ ਉੱਤੇ ਖੁਸ਼ ਹੋਣ ਵਾਲਾ ਮਜੀਠੀਆ, ਵੇਖਦੇ ਆ ਕਿ 7 ਦਿਨਾਂ ਦੇ ਵਿੱਚ ਕੀ ਕੁਝ ਬਾਹਰ ਆਉਂਦਾਗਾ। ਅੱਜ ਇਹ ਨਹੀਂ ਪਤਾ, ਭਗਵੰਤ ਮਾਨ ਨੇ ਕਿਹਾ ਕਿ ਕਿਹੜੇ ਵੇਲੇ ED ਆ ਕੇ ਜਿਹੜਾ ਉਹ ਵੀ ਆ ਚੈੱਕ ਕਰ ਸਕਦੀ ਆ, ਛਾਪੇ ਮਾਰ ਸਕਦੀ ਆ। ਜਾਣੀ ਕਿ ਇਹਦਾ ਹੁਣ ਮਤਲਬ ਇਹ ਸਿੱਧ ਹੋ ਗਿਆ ਕਿ ਭਗਵੰਤ ਮਾਨ ਨੇ ਇਹ ਇੱਕ ਨੂੰ ਤਾਂ ਹੱਥ ਪਾ ਲਿਆ ਤੇ ਬਾਕੀਆਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਨੰਬਰ ਲੱਗ ਸਕਦਾਗਾ। ਇਹ ਕੋਈ ਵੀ ਹੋ ਸਕਦਾ, ਅਕਾਲੀਆਂ ਵਿੱਚੋਂ ਵੀ ਹੋ ਸਕਦਾ, ਕਾਂਗਰਸੀਆਂ ਦੇ ਵਿੱਚੋਂ ਹੋ ਸਕਦਾਗਾ।
ਇਹ ਵੱਡੀ ਤਾਦਾਦ ਦੇ ਵਿੱਚ ਜਿਹੜਾ ਜੋ ਅੱਜ ਕੰਮ ਚੁੱਕਿਆ ਗਿਆ ਭਗਵੰਤ ਮਾਨ ਨੇ, ਉਹਦੇ ਤਹਿਤ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਆਪਾਂ ਵੇਖਦੇ ਹਾਂ ਕਿ ਇਹ ਕਾਰਵਾਈ ਕਿੰਨੀ ਕੁ ਸਿਰੇ ਚੜ੍ਹਦੀ ਹੈ, ਕਿੰਨੀ ਕੁ ਜਾਇਜ਼ ਆ, ਕਿੰਨੀ ਕੁ ਨਜਾਇਜ਼ ਆ। ਤੇ ਮੈਂ ਲੋਕਾਂ ਦੇ, ਤੁਹਾਡੇ ਸੰਗਤ ਦੇ, ਪੰਜਾਬੀਆਂ ਦੇ ਮੈਂ ਕਮੈਂਟਾਂ ਦੀ ਆਸ ਕਰਦਾ, ਤੁਸੀਂ ਇਸ ਮਸਲੇ ਤੇ ਆਪਣੇ ਕਮੈਂਟ ਜ਼ਰੂਰ ਲਿਖੋ ਕਿ ਮਜੀਠੀਆ ਸੱਚਾ ਜਾਂ ਸਰਕਾਰ ਝੂਠੀ ਆ, ਜਾਂ ਸਰਕਾਰ ਸੱਚੀ ਆ, ਮਜੀਠਾ ਜਿਹੜਾ ਝੂਠਾ। ਕੀ ਮਜੀਠੀਆ ਨੇ ਚਿੱਟਾ ਵੇਚਿਆ? ਕੀ ਲੋਕਾਂ ਦੇ ਨੌਜਵਾਨ ਮਾਰੇ ਆ? ਤੁਸੀਂ ਇਹ ਤੇ ਵੀ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।